ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ FS ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਪਿਛਲੀ ਵੀਡੀਓ ਵਿੱਚ ਆਪਾਂ ਵਾਹਣ ਵਾਹਿਆ ਸੀਗਾ, ਅੱਜ ਦੀ ਵੀਡੀਓ 'ਚ ਆਪਾਂ ਖੇਤ ਤਿਆਰ ਕਰਨਾ ਆਲੂ ਲਾਉਣ ਵਾਸਤੇ। ਸੋ ਆਪਾਂ ਲੈ ਕੇ ਆਏ ਆਂ ਆਹ ਵਾਲੇ ਹਲ, ਇਹਨਾਂ ਨੂੰ ਕਹਿ ਦਿੰਦੇ ਆ ਤੋਤੇ ਹਲ। ਭਾਰੇ ਬਹੁਤ ਆ ਮਿੱਤਰੋ, ਟਰੈਕਟਰ ਦੇ ਅਗਲੇ ਟਾਇਰ ਥੱਲੇ ਨਹੀਂ ਲੱਗਦੇ। ਸੋ ਪਹਿਲਾਂ ਤਾਂ ਲਿਫਟ ਥੱਲੇ ਕਰਦੇ ਆਂ, ਫੇਰ ਲੈ ਕੇ ਚੱਲਦੇ ਆਂ ਖੇਤ ਵੱਲ ਨੂੰ। ਆਪਣੇ ਘਰ ਤੋਂ ਇੱਥੇ ਤਾਈਂ ਮਸਾਂ ਹੀ ਲਿਆਂਦੇ ਆ, ਬਹੁਤ ਔਖੇ ਲਿਆਂਦੇ ਆ। ਚੱਲਦੇ ਆਂ ਹੁਣ ਸਹੀ, ਚੱਲ ਚੱਲ। ਲਓ ਵੀ ਮਿੱਤਰੋ, ਜਾਂਦੇ ਆ ਨਾ ਫੁੱਲ ਡੂੰਘੇ, ਚੈੱਕ ਕਰੋ, ਬਣਦੀਆਂ ਲਾਈਨਾਂ ਪੂਰੀਆਂ। ਇਹ ਕਰਨਗੇ ਧਰਤੀ ਪੋਲੀ। ਤੇ ਪਿੱਛੇ ਹੀ ਬਈ ਰੋਲਰ ਲੱਗਿਆ, ਨਾਲ ਦੀ ਨਾਲ ਹੀ ਸੁਹਾਗਾ ਜਿਹਾ ਵੱਜ ਜੂਗਾ। ਵੱਜਦਾ ਨਹੀਂਗਾ ਪਰ ਇਹ ਲਕੀਰਾਂ ਮਟਾਉਣੀਆਂ ਚਾਹੀਦੀਆਂ ਮਗਰ ਜੇ ਰੋਲਰ ਆ ਤਾਂ। ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਤਾਂ ਮਾਰਦੇ ਆਂ ਹਲ ਜੇ, ਤੋਤੇ ਹਲ, ਚੁੰਝੂ ਵੀ ਕਹਿ ਦਿੰਦੇ ਇਹਨਾਂ ਨੂੰ। ਇਹਨਾਂ ਨਾਲ ਵਾਹੁਣੇ ਆ, ਪੋਲਾ ਹੋ ਜਾਊਗਾ ਥਾਂ। ਫਿਰ ਉਸ ਤੋਂ ਬਾਅਦ ਉੱਤੇ ਸੁਹਾਗਾ ਮਾਰ ਕੇ ਫੇਰ ਲਾਵਾਂਗੇ ਆਲੂ। ਚੱਲ, ਕਿੱਧਰ ਟੇਢਾ ਹੀ ਹੋ ਗਿਆ। ਸੁਹਾਗਾ ਨਹੀਂ, ਉੱਤੇ ਰੋਟਾਵੇਟਰ ਮਾਰਾਂਗੇ, ਡਲੇ ਡੁਲੇ ਜੇ ਸਾਰੇ ਬਰੀਕ ਹੋ ਜਾਣਗੇ ਉਹਦੇ ਨਾਲ, ਫੇਰ ਲਾਵਾਂਗੇ ਆਲੂ। ਤੇ ਉਧਰ ਹਜੇ ਆਪਣਾ ਝੋਨਾ ਵੀ ਵੱਢਣ ਵਾਲਾ ਪਿਆ ਤੇ ਝੋਨਾ ਵੀ ਵੱਢਦੇ ਆਂ। ਚੱਲ ਚੱਲ, ਟਾਈਮ ਕਾਫੀ ਲੱਗ ਜਾਊਗਾ। ਅਜੇ ਤਾਂ ਉਧਰਲੀ ਚੁੰਡ ਤਾਈਂ ਆ। ਲਓ ਬਈ, ਸਹੀ ਆ। ਚੈੱਕ ਕਰੋ ਮਿੱਤਰੋ, ਸਵਰਾਜ ਰੈੱਡ ਫਾਇਰ ਕਿੱਧਰ ਚੱਲ ਗਿਆ, ਟੇਢਾ ਹੀ ਹੋ ਗਿਆ। ਹੁਣ ਜਾਣ ਦੀਏ। ਇੱਥੇ ਲਾਉਣੇ ਮਿੱਤਰੋ ਡਰਾਈਵਰ, ਲੱਗ ਗਿਆ ਬਈ ਡਰਾਈਵਰ ਕੰਮ ਤੇ। ਸੋ ਇਹ ਵਾਹ ਦੂਗਾ ਆਪਣਾ ਖੇਤ, ਉਸ ਤੋਂ ਬਾਅਦ ਵਧੀਆ ਬਣ ਜਾਊਗਾ, ਫਿਰ ਰੋਟਾਵੇਟਰ ਮਾਰ ਕੇ ਬੀਜ ਦਾਂਗੇ ਆਲੂ। ਓਨਾ ਟਾਈਮ ਆਪਾਂ ਚੱਲਦੇ ਆਂ ਮਸ਼ੀਨ ਲੈ ਕੇ ਦੂਜੇ ਖੇਤ, ਉੱਥੇ ਸਰੋਂ ਬੀਜਣੀ ਆ। ਘਰੇ ਚੱਲਦੇ ਆਂ। ਲਓ ਵੀ ਮਿੱਤਰੋ, ਮਾਰ ਲਈ Johndeer ਦੀ ਸੈਲਫ, ਤੁਰ ਪਾ। ਤੇ ਗੰਦਾ ਪੂਰਾ ਹੋਇਆ ਪਿਆ, ਇਹਨੂੰ ਵੀ ਧਵਾ ਕੇ ਲਿਆਉਣ ਵਾਲਾ। ਇੱਕ ਵਾਰੀ ਤਾਂ ਕੰਮ ਦਾ ਟਾਈਮ ਆ, ਬਾਅਦ ਚ ਹੀ ਧਵਾਵਾਂਗੇ। ਰੁਕ ਜਾ, ਰੁਕ ਜਾ, ਬੈਕ ਕਰੀਏ, ਸ਼ੈੱਡ ਥੱਲੋਂ ਮਸ਼ੀਨ ਕੱਢਦੇ ਆਂ। ਚੱਲ ਚੱਲ, ਬੈਕ ਬੈਕ, ਚੱਲ ਚੱਲ। ਲਓ ਬਈ, ਮਸ਼ੀਨ ਅਟੈਚ ਹੋ ਗਈ ਆ।
ہن ਚੱਲਦੇ آں ਸਟੋਰ ਤੇ, ਉੱਥੋਂ ਆਪਾਂ ਪਵਾ ਕੇ ਲਿਆਉਣਾ ਬੀ। ਸਰ੍ਹੋਂ ਦਾ ਬੀ ਲੈ ਕੇ ਆਉਣੇ ਆ, ਪਾਇਨੀਅਰ ਈ ਬੀਜਾਂਗੇ। ਚੱਲ ਚੱਲ, ਇੱਧਰ ਈ ਆ ਸ਼ੋਪ। ਲਓ ਬਈ, ਪਹੁੰਚ ਗਏ ਆਂ। ਇਹ ਤੋਂ ਪਹਿਲਾਂ ਖਾਦ ਪਵਾ ਲਈਏ। ਖਾਦ ਪੈਣ ਲੱਗ ਗਈ ਬਈ। ਲਓ ਬਈ, ਖਾਦ ਵਾਲਾ ਟੈਂਕ ਤਾਂ ਫੁੱਲ ਹੋ ਗਿਆ। ਹੁਣ ਪਾਈਏ ਬੀ। ਲਓ ਮਿੱਤਰੋ, ਸਰ੍ਹੋਂ ਦਾ ਬੀ ਪੈਣ ਲੱਗ ਗਿਆ। ਇੱਥੇ ਆ ਵਿਚਾਲੇ ਟੈਂਕੀ ਜਿਹੀ, ਇਹ 'ਚ ਈ ਪੈਂਦਾ। ਭਰ ਗਿਆ ਮਿੱਤਰੋ। ਚੱਲ ਬੈਕ ਨੂੰ, ਉੱਤੋਂ ਦੀ ਘੁਮਾ ਲਿਆਉਣੇ ਆ। ਮੁੜ ਜੂਗਾ ਇੱਥੋਂ, ਮੋੜਾਂਗੇ ਪਰ ਇੱਧਰੋਂ ਈ। ਮੁੜ ਗਿਆ ਬਈ, ਮੁੜ ਗਿਆ। ਹੁਣ ਲੈ ਕੇ ਚੱਲਦੇ ਆਂ ਖੇਤ ਨੂੰ। ਜਿੰਨੇ ਨੂੰ ਆਪਾਂ ਸਰ੍ਹੋਂ ਬੀਜਾਂਗੇ, ਓਨਾ ਟਾਈਮ ਆਪਣਾ ਡਰਾਈਵਰ ਉਹ ਵੀ ਖੇਤ ਵਾਹ ਦੂਗਾ। ਚੱਲਦੇ ਆਂ ਲੈ ਕੇ ਖੇਤ ਵੱਲ ਨੂੰ। ਆਹ ਕਿੱਧਰ ਆ ਗਿਆ ਬਈ? ਡਰਾਈਵਰ ਵੇਖੋ ਕਿੱਧਰ ਲੈ ਆਇਆ। ਇਹਨੂੰ ਕੀ ਬਿਮਾਰੀ ਪੈ ਗਈ ਆ ਹੁਣ ਬਈ? ਡਰਾਈਵਰ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ, ਕਿੱਧਰ ਈ ਲੈ ਆਇਆ, ਇੱਥੇ ਲਿਆ ਕੇ ਫਸਾ ਕੇ ਧਰਤਾ। ਇੱਕ ਤਾਂ ਭਾਰੇ ਬੜੇ ਆ ਹਲ ਜੇ। ਰੁਕ ਜਾ, ਰੁਕ ਜਾ, ਲਿਜਾਣੇ ਈ ਔਖੇ ਹੋ ਜੂਗੇ ਖੇਤ ਤਾਈਂ, ਅੱਗੇ ਈ ਮਸਾਂ ਲੈ ਕੇ ਗਏ ਸੀਗੇ। ਆਹੀ ਕੰਮ ਆ ਬਈ ਡਰਾਈਵਰਾਂ ਦੇ। ਹੁਣ ਲੈ ਕੇ ਚੱਲਦੇ ਆਂ ਉੱਧਰ, ਪਤਾ ਲੱਗੂਗਾ ਉੱਥੇ ਚੱਲ ਕੇ ਕੀ ਹੋਇਆ। ਹੌਲੀ ਹੌਲੀ ਜਾਊਗਾ, ਉਵੇਂ ਤਾਂ ਇਹ ਅੱਗੋਂ ਚੱਕਿਆ ਜਾਣਾ, ਮੁੜਨਾ ਈ ਨਹੀਂਗਾ। ਲੈ ਕੇ ਚੱਲਦੇ ਆਂ ਕੁਛ। ਨਹੀਂ ਮੁੜਦਾ ਬਈ, ਨਹੀਂ ਮੁੜਦਾ। ਇਹਨੂੰ ਮੋੜ ਯਾਰ, ਪੁੱਠੇ ਪਾਸੇ ਜਾਂਦਾ। ਹੁਣ ਲੈ ਕੇ ਜਾਂਦੇ ਆਂ, ਸਿੱਧਾ ਸਿੱਧਾ ਚੱਲ ਜੇ ਨਾ। ਚੱਲ ਚੱਲ ਬਈ, ਜਾਂਦਾ, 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 ਜਾਂਦਾ। ਲਓ ਬਈ, ਪਹੁੰਚ ਗਏ ਆਂ ਖੇਤ। ਉੱਧਰੋਂ ਸਿੱਧਾ ਕੱਢ ਕੇ ਲੈ ਗਿਆ ਏ। ਹੁਣ ਦੇਖਦੇ ਆਂ ਇੱਕ ਗੇੜਾ ਲਵਾ ਕੇ ਕਿਵੇਂ ਸਹੀ ਲਾਉਂਦਾ ਕਿ ਨਹੀਂ। ਉੱਧਰ ਪਰਲੇ ਦੇ ਨਾਲ ਮੋੜ ਕੇ ਲਾ ਦਿੰਦੇ ਆਂ।
ਬਸ ਰੁਕ ਜਾ, ਬੈਕ ਕਰਕੇ ਸਿੱਧਾ ਲਾ ਦਈਏ ਜਮਾਂ। ਉਹਨੂੰ ਕਰ ਦਈਏ ਥੋੜ੍ਹਾ ਜਿਹਾ। ਲਓ ਵੀ ਮੁੰਡਿਓ, ਇੱਥੇ ਸਹੀ ਆ। ਡਰਾਈਵਰ ਚੱਲਦਾ ਨੀ ਗਾ ਯਾਰ। ਲੱਗ ਗਿਆ ਬਈ, ਲੱਗ ਗਿਆ। ਸਹੀ ਲਈ ਜਾਂਦਾ ਇੱਕ ਵਾਰ ਤਾਂ। ਅੱਗੇ ਚੱਲ ਕੇ ਪਤਾ ਚੱਲੂਗਾ ਪਰਲੇ ਸਿਰੇ ਵੀ ਸਹੀ ਕੰਮ ਕਰਦਾ ਕਿ ਨਹੀਂ। ਇੱਕ ਵਾਰੀ ਤਾਂ ਜਾਈ ਜਾਂਦਾ। Johndeer ਲੈ ਆਉਣੇ ਓਨਾ ਟਾਈਮ ਇੱਧਰ ਨੂੰ, Johndeer ਤੇ ਗੇੜਾ ਕੱਢ ਲਾਂਗੇ। ਇਹਨੂੰ ਲੈ ਕੇ ਚੱਲਦੇ ਆ Johndeer ਨੂੰ ਉੱਧਰ ਖੇਤ ਵੱਲ ਨੂੰ। ਚੱਲ ਚੱਲ। ਬਾਕੀ ਬਈ ਲੇਟ ਹੋ ਗਏ ਆਪਣੇ ਆਲੂ ਵੀ ਤੇ ਸਰੋਂ ਤਾਂ ਬਾਹਲੀ ਜ਼ਿਆਦਾ ਲੇਟ ਹੋ ਗਈ ਆ, ਪਰ ਚਲੋ ਕੋਈ ਗੱਲ ਨਹੀਂ, ਹੁਣ ਹੀ ਬੀਜੀ ਜਾਵੇ, ਬਹੁਤ ਆ। ਇੱਕ ਵਾਰੀ ਤਾਂ ਸਹੀ ਚੱਲਦਾ ਡਰਾਈਵਰ। ਇੱਧਰ ਆ ਜੇ, ਹੁਣ ਪਤਾ ਲੱਗ ਜਾਊਗਾ। ਚੱਲ ਚੱਲ। ਹੁਣ ਲਿਫਟ ਚੱਕ ਲੂ ਮੈਨੂੰ ਲੱਗਦਾ, ਤੇ ਅੱਗੋਂ ਚੱਕਿਆ ਜਾਂਦਾ, ਮੁੜ ਕੇ ਇੱਥੋਂ ਸੂਤ ਹੀ ਨਹੀਂ ਆਉਂਦਾ। ਆਹੀ ਰੌਲਾ ਮਾਰਦਾ, ਬੈਕ ਹੀ ਲਈ ਜਾਂਦਾ ਹੁਣ। ਹੁਣ ਨਹੀਂ ਮੁੜਦਾ ਇੱਥੋਂ। ਬਸ ਬਈ ਬਸ। ਹੁਣ ਐ ਮੁੜਦਾ ਮੁੜਦਾ ਸਿੱਧਾ ਹੀ ਲੈ ਜਾਊਗਾ। ਆਹ ਗੱਲ ਆ। ਇੱਧਰੋਂ ਤਾਂ ਕੀ ਪਤਾ ਮੋੜ ਲੇ, ਆਪਾਂ ਪਾਸੇ ਕਰ ਲਈਏ, ਕਿਤੇ ਵਿੱਚ ਹੀ ਮਾਰੇ। ਨਹੀਂ ਮੁੜਦਾ ਬਈ, ਮੱਥਾ ਤਾਂ ਮਾਰੀ ਜਾਂਦਾ। ਨਹੀਂ, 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 ਗਾਂਹ ਹੀ ਲੈ ਆਇਆ। ਕੀ ਕਰਦਾ ਇਹ ਹੁਣ? ਪਰੇ ਨੂੰ ਲੈ ਗਿਆ। ਐਂ ਹੀ ਟਾਈਮ ਖਰਾਬ ਕਰੂਗਾ ਇਹ ਤਾਂ, ਪੈਸੇ ਬਣਾਈ ਜਾਣੇ ਆ। ਲੈ, ਬੈਕ ਕਰਨ ਲੱਗ ਗਿਆ। ਐਂ ਤਾਂ ਨਹੀਂ ਮੁੜਦਾ ਰਾਤ ਤੱਕ। ਨਹੀਂ ਬਈ ਨਹੀਂ, ਇਹ ਤਾਂ ਆਪ ਹੀ ਵਾਹੁਣਾ ਪਊਗਾ। ਸੋ ਇਹਨੂੰ ਲੈ ਕੇ ਚੱਲੀਏ ਪਹਿਲਾਂ ਉੱਧਰ, ਇੱਥੇ ਡਰਾਈਵਰ ਲਾ ਦਾਂਗੇ ਫਿਰ ਮਸ਼ੀਨ ਤੇ, ਸਰੋਂ ਬੀਜ ਦੂਗਾ। ਇੱਧਰ ਕਿਵੇਂ ਚਿੱਕੜ ਜਿਹਾ ਹੋਇਆ ਪਿਆ। ਲੰਘ ਗਿਆ, ਲੰਘ ਗਿਆ। ਆਹ ਆ ਮਿੱਤਰੋ ਆਪਣਾ ਝੋਨਾ ਪੂਰਾ ਪੱਕਿਆ ਪਿਆ। ਅਗਲੀ ਵੀਡੀਓ 'ਚ ਇਹਨੂੰ ਕੱਢ ਹੀ ਦੇਣਾ, ਪਰ ਅਗਲੀ ਵੀਡੀਓ 'ਚ ਤਾਂ ਆਲੂ ਬੀਜਾਂਗੇ ਮੈਨੂੰ ਲੱਗਦਾ। ਚਲੋ ਦੇਖਦੇ ਆਂ, ਕਰੀਏ ਥੱਲੇ। ਚੱਲ ਚੱਲ, ਇੱਧਰੋਂ ਲਾਈਏ ਸਿੱਧਾ ਕਰਕੇ।
ਲਓ ਬਈ, ਹੁਣ ਸਹੀ ਆ। ਟੇਢੇ ਲੋਟ ਬੀਜਣੀ ਪੈਣੀ ਆ, ਪਰ ਟਾਈਮ ਬਹੁਤ, ਐਂ ਹੀ ਜਾਣ ਦਿੰਨੇ ਆ, ਔੜੇ ਟੇਢੇ ਜਿਹੇ ਬਣਦੇ ਆ। ਚਲੋ ਕੋਈ ਨਹੀਂ, ਟਾਈਮ ਬਹੁਤ ਲੱਗ ਜਾਊਗਾ ਉਵੇਂ ਬੀਜਣ ਲੱਗ ਗਏ ਤਾਂ। ਐਂ ਹੀ ਜਾਣ ਦਈਏ। ਹੈਲਪਰ ਆਈ ਬਲੌਕਡ। ਫੇਰ ਰੁਕ ਗਿਆ ਬਈ ਉਹ। ਹੋਇਆ ਸਿੱਧਾ? ਸਹੀ ਆ, ਹੁਣ ਸਹੀ ਆ। ਦੇਖੋ ਮਿੱਤਰੋ, ਜਾਂਦਾ Johndeer. ਚੱਲ ਬਈ ਚੱਲ। ਬੀਜੀ ਜਾਂਦੀ ਸਰੋਂ ਤਾਂ ਪੂਰਾ ਵਧੀਆ ਬੀਜ ਡਿੱਗਦਾ। ਸਹੀ ਆ, ਸਹੀ ਆ। ਡਰਾਈਵਰ ਨੂੰ ਲਾਤਾ ਇੱਥੇ ਤਾਂ, ਬੀਜ ਦੂਗਾ ਹੌਲੀ ਹੌਲੀ। ਚੈੱਕ ਕਰੋ, ਟਾਇਰ ਹੀ ਬੜੇ ਲਾ ਰੱਖੇ ਮਸ਼ੀਨ ਜੀ ਦੇ ਤਾਂ। ਅੱਗੇ ਵੀ ਟਾਇਰ, ਪਿੱਛੇ ਵੀ ਟਾਇਰ, ਟਾਇਰ ਹੀ ਟਾਇਰ ਆ। ਟਾਇਰਾਂ ਦਾ ਪਤਾ ਨਹੀਂ ਕੀ ਕੰਮ ਆ। ਬੀਜ ਤਾਂ ਪਿੱਛੋਂ ਹੀ ਡਿੱਗਦਾ, ਟਾਇਰ ਪਤਾ ਨਹੀਂ ਕਿਉਂ ਲਾ ਰੱਖੇ। ਇੱਥੋਂ ਬੀਜ ਡਿੱਗ ਜਾਂਦਾ, ਮਗਰ ਵੀ ਆਹ ਪਲੇਨ ਜਿਹਾ ਕਰ ਦਿੰਦਾ। ਹੁਣ ਲਾਊਗਾ ਮੋੜ ਕੇ। ਇੱਧਰ ਵੇਖ ਲਈਏ ਡਰਾਈਵਰ ਸਹੀ ਚੱਲਦਾ ਕਿ ਕਿਤੇ ਇਹ ਵੀ ਖਰਾਬ ਕਰਨ ਲੱਗ ਜੇ। ਮੋੜ ਲਈ ਬਈ, ਮੋੜ ਲਈ। ਫੇਰ ਬੈਕ ਕਰੂਗਾ। ਲੱਗ ਗਿਆ ਮੁੰਡਿਓ, ਸਹੀ ਚੱਲਦਾ ਇਹ ਤਾਂ। Johndeer ਆਪਣਾ ਜਾਂਦਾ ਪੂਰਾ ਵਧੀਆ। ਦੇਖੋ ਬਈ, ਸਵਰਾਜ ਵਾਲਾ ਕਿੱਧਰ ਫਸਾ ਕੇ ਬੈਠਾ, ਟਾਹਲੀ 'ਚ ਵੱਜ ਗਿਆ। ਆਹ ਹੀ ਖੇਤ ਆਪਣਾ ਕਿ ਕਿਤੇ ਗਲਤ ਹੀ ਪਾਸੇ ਲੈ ਆਇਆ। ਲਿਫਟ ਥੱਲੇ ਕਰੀਏ ਪਹਿਲਾਂ ਤਾਂ। ਹੁਣ ਚੱਲ। ਡਰਾਈਵਰ ਯਾਰ ਇੱਥੇ ਨਹੀਂ ਸੂਤ ਹੋਣਾ। ਆਹੀ ਆ ਬਈ, ਇੱਧਰਲੇ ਪਾਸੇ ਹੀ ਲੱਗ ਜਾਈਏ ਹੁਣ, ਪਰਲੇ ਪਾਸੇ ਦਾ ਕੀ ਲੈਣ ਜਾਣਾ। ਆਪ ਹੀ ਵਾਹੁਣੀ ਪੈਣੀ ਆ ਸਾਰੀ। ਜ਼ਿਆਦਾ ਪਿੱਛੇ ਪਿੱਛੇ ਰੋਟਾਵੇਟਰ ਮਾਰਨ ਲਾ ਦਈਏ ਕਿ। ਇਹ ਯਾਰ ਲਿਫਟ ਸਿੱਟੀ ਤੇ ਵੀ ਘੁੰਮ ਜਾਂਦਾ, ਬਾਹਲੇ ਭਾਰੇ ਆ ਹਲ ਜੇ। ਅੱਗੇ ਵੇਟ ਵੂਟ ਰਖਾਈਏ ਟਰੈਕਟਰ ਤੇ। ਲੋਟ ਨਹੀਂ ਆਉਂਦਾ ਕੰਮ ਜਿਹਾ। ਰੋਟਾਵੇਟਰ ਆਪਾਂ ਨੂੰ ਨਵਾਂ ਮੰਗਾਉਣਾ ਪੈਣਾ, ਦੇਖਦੇ ਆਂ। ਐਗਰੀ ਜ਼ੋਨ ਦਾ ਵਧੀਆ, ਐਗਰੀ ਜ਼ੋਨ ਦਾ ਹੀ ਲੈ ਲਾਂਗੇ। ਸੋ ਵੱਡਾ ਹੀ ਮੰਗਾਵਾਂਗੇ ਰੋਟਾਵੇਟਰ ਤਾਂ, 8-9 ਫੁੱਟਾ।
ਅਗਲੀ ਵੀਡੀਓ 'ਚ ਲਿਆਉਣੇ ਆ ਰੋਟਾਵੇਟਰ ਤੇ ਇੱਥੇ ਮਾਰ ਕੇ ਬੀਜ ਦਾਂਗੇ ਆਲੂ, ਫੇਰ ਝੋਨਾ ਕੱਢਾਂਗੇ। ਚੱਲ ਚੱਲ, ਨਾਲੋਂ ਹੀ ਮੋੜ ਕੇ ਲਾਈ ਜਾਈਏ ਹਨਾ। ਹੁਣ ਸਹੀ ਆ। ਜਾਂ ਤਾਂ ਐਂ ਕਰ ਸਕਦੇ ਆ, ਡਰਾਈਵਰ ਨੂੰ ਦੇ ਕੇ ਗੇੜਾ, ਪਰਲੇ ਸਿਰੇ ਪਹੁੰਚ ਗਿਆ ਉਦੋਂ ਨੂੰ ਮੋੜ ਦਵੇ, ਫੇਰ ਡਰਾਈਵਰ ਲਾ ਦੇ। ਪਰ ਗੱਲ ਤਾਂ ਉੱਥੇ ਹੀ ਆ, ਆਪ ਕੰਮ ਕਰ ਲੇ ਉਦੋਂ ਦਾ। ਆਹ ਪੰਗਾ ਨਾ। ਲਓ ਮਿੱਤਰੋ, ਉਹਦੇ ਨਾਲ ਤਾਂ ਸੂਤ ਨਹੀਂ ਆਉਂਦਾ ਸੀ ਸਵਰਾਜ ਨਾਲ ਤਾਂ। ਇੰਡੀਅਨ ਟਰੈਕਟਰ ਹੋਰ ਵੀ ਦੋ ਤਿੰਨ ਪਾ ਕੇ ਵੇਖ ਲਏ, ਨਹੀਂ ਸੂਤ ਆਇਆ ਕੰਮ। ਅੱਗੋਂ ਹੌਲੇ ਬਹੁਤ ਆ, ਇਹ ਨਹੀਂ ਚੱਕੀ ਦਾ। ਭਲਵਾਨ ਲਿਆਂਦਾ ਹੁਣ Johndeer, ਬਾਹਰਲੇ ਦੇਸ਼ ਵਾਲਾ ਲਿਆਂਦਾ Johndeer ਹੁਣ ਅਮਰੀਕਾ ਤੋਂ। ਇਹਦੇ ਪਿੱਛੇ ਪਾਏ ਆ ਹਲ, ਹੁਣ ਦੇਖਿਓ ਜਾਂਦਾ। ਇਹ ਜਾਂਦਾ ਨਾ ਸ਼ੂਕਦਾ, ਇਹਦੇ ਨਾਲ ਹੀ ਕੰਮ ਨਿਬੜੂਗਾ। ਪਰਲੇ ਪਾਸੇ ਉਹ ਸਵਰਾਜ ਖੜਾ ਹੀ ਆ। ਹਲ ਫਿਰ ਆਪਾਂ ਇੱਕ ਹੋਰ ਲੈ ਆਂਦੇ, ਇੱਥੇ ਡਰਾਈਵਰ ਲਾ ਦਿੰਨੇ ਆ, ਉਹਦੇ ਨਾਲ ਆਪ ਕਰਦੇ ਆ। ਸੋ ਵਾਹੁਣੇ ਆ ਮਿੰਟੋ ਮਿੰਟ ਹੀ। ਬਾਕੀ ਉੱਧਰ ਪਤਾ ਨਹੀਂ ਸਰੋਂ ਬੀਜੀ ਜਾਣ ਵਾਲੀ ਹੋਣੀ ਆ ਹੁਣ ਤਾਈਂ, ਟਾਈਮ ਵਾਹਵਾ ਹੀ ਹੋ ਗਿਆ। ਇੱਥੇ ਲਾ ਦਈਏ ਡਰਾਈਵਰ। ਇੰਨੇ ਗੇੜੇ ਲਾਊਗਾ, ਮੁੜ ਕੇ ਪਰੇ ਕਰ ਦਾਂਗੇ। ਕਿਤੇ ਲੱਗੇ ਹੋਏ ਗੇੜਿਆਂ ਦੇ ਦੁਬਾਰੇ ਨਾ ਲਾਉਣ ਲੱਗ ਜੇ, ਡਰਾਈਵਰਾਂ ਦੇ ਕੰਮ ਤਾਂ ਐਵੇਂ ਦੇ ਹੀ ਹੁੰਦੇ ਆ। ਲਓ ਬਈ, ਸਵਰਾਜ ਲਾਈਏ ਹੁਣ, ਆਪ ਕਰਦੇ ਸਵਰਾਜ ਨਾਲ ਜਿੰਨਾ ਕੁ ਹੋਊਗਾ। ਚੱਲ ਚੱਲ ਚੱਲ। ਬਾਕੀ ਯਾਰ ਡਰਾਈਵਰ ਲਾਇਆ ਸੀ, ਦੋ ਤਿੰਨ ਗੇੜੇ ਲਾ ਤੇ ਵਧੀਆ ਹੁਣ ਤਾਂ ਉਹਨੇ। ਇਹ ਕੀ ਗੱਲ ਆ ਯਾਰ, ਜਦੋਂ ਆਪਾਂ ਟਰੈਕਟਰ ਲੈ ਆਂਦਾ ਉਦੋਂ ਡਰਾਈਵਰ ਵੀ ਸਹੀ ਕੰਮ ਕਰਨ ਲੱਗ ਗਿਆ। ਡਰਾਈਵਰ ਵੀ ਬਈ ਸਵਾਦ ਲੈਂਦੇ ਆ ਯਾਰ। ਲਓ ਬਈ, ਸਵਰਾਜ ਤੇ ਡਰਾਈਵਰ ਲਾ ਕੇ ਆਪਾਂ ਆ ਗਏ ਸੀ Johndeer ਵੱਲ। ਇਹ ਵੀ ਲੱਗਿਆ ਪਿਆ ਮੁੰਡਾ ਕਹਿੰਦੇ। ਇਹ ਸਹੀ ਆ ਬਈ, ਇਹਦਾ ਕੰਮ ਸਹੀ ਆ, ਇਹਨੂੰ ਆਪਾਂ ਰੱਖ ਲੈਨੇ ਪਰਮਾਨੈਂਟ। ਸੋ ਵਧੀਆ ਆਪਣੇ ਕੰਮ ਦਊਗਾ। ਇਹ ਜਾਂਦਾ ਬਈ, ਥੋੜੇ ਹੀ ਰਹਿ ਗਏ, ਚਾਰ ਕੁ ਗੇੜੇ ਰਹਿ ਗਏ ਬਸ ਇਹਦੇ ਤਾਂ। ਬੀਜੀ ਜਾਊਗੀ ਸਰੋਂ ਫਿਰ ਆਪਣੀ।
ਦੱਸਿਓ ਮਿੱਤਰੋ ਕਮੈਂਟਾਂ 'ਚ ਕਿੱਥੇ ਕਿੱਥੇ ਸਰ੍ਹੋਂ ਬੀਜ ਲਈ। ਹੁਣ ਨੂੰ ਤਾਂ ਸਰ੍ਹੋਂ ਸਭ ਨੇ ਬੀਜ ਹੀ ਲਈਆਂ ਹੋਣੀਆਂ ਤੇ ਵੱਡੀਆਂ ਵਾਹਵਾ ਹੋ ਗਈਆਂ ਹੋਣੀਆਂ। ਬਾਕੀ ਆਪਾਂ ਤਾਂ ਹਜੇ ਹੁਣ ਬੀਜਦੇ ਆਂ। ਉਧਰ ਚੱਲ ਕੇ ਚੈੱਕ ਕਰੀਏ ਸਵਰਾਜ ਵਾਲੇ ਦਾ। ਬਈ ਇਹ ਬੈਕ ਕਰਨ ਲੱਗ ਗਿਆ ਯਾਰ, ਬੈਕ ਕਰ ਕਰ ਕੇ ਲਾਈ ਜਾਂਦਾ ਫਿਰ ਇਹ ਗੇੜੇ। ਨਵੀਂ ਸਕੀਮ ਮਿਲ ਗਈ ਇਹਨੂੰ, ਤਾਂ ਹੀ ਲੱਗਿਆ ਪਿਆ ਇਹ। ਮੈਂ ਕਿਹਾ ਦੋ ਤਿੰਨ ਗੇੜੇ ਇਹਨੇ ਕਿਵੇਂ ਲਾ ਤੇ, ਅੱਗੇ ਤਾਂ ਗੇੜਾ ਇੱਕ ਮਸਾਂ ਲੱਗਦਾ ਸੀਗਾ। ਹੁਣ ਬੈਕ ਕਰੀਏ। ਚੱਲ ਚੱਲ, ਉਹ Johndeer ਵਾਲਾ ਨਾ ਲਾਉਣ ਲੱਗ ਜੇ ਕਿਤੇ ਲੱਗੇ ਹੋਏ ਗੇੜਿਆਂ ਤੇ। ਉਹਨੂੰ ਵੀ ਹਟਾ ਕੇ ਉਰਲੇ ਪਾਸੇ ਲਾ ਆਈਏ, ਇੱਥੇ ਡਰਾਈਵਰ ਲਾ ਕੇ। ਚੱਲ ਬਈ, ਉਹ ਲੱਗ ਗਿਆ ਬਈ, ਉਹ ਲੱਗੇ ਹੋਏ ਗੇੜਿਆਂ ਤੇ ਲਾਉਣ ਲੱਗ ਗਿਆ। ਰਹਿ ਗਿਆ ਥੋੜ੍ਹਾ ਜਿਹਾ ਆਹ। ਚਲੋ ਕੋਈ ਨਹੀਂ, ਮਾਰ ਲੈਣ ਦਈਏ ਇਹਨੂੰ। ਦੇਖਦੇ ਆਂ ਨਾਲੇ ਨਾਲੋਂ ਮੋੜਦਾ ਕਿ ਪਰੇ ਜਾ ਕੇ ਲਾਉਂਦਾ, ਪਤਾ ਚੱਲ ਜੂਗਾ ਡਰਾਈਵਰ 'ਚ ਦਿਮਾਗ ਕਿੰਨਾ ਕੁ ਆ। ਇਹ ਹੈਗਾ Johndeer 8400। ਬਾਹਲੀ ਲੁੱਕ ਜਿਹੀ ਹੋਰ ਜਿਹੀ ਆ ਇਹਦੀ ਤਾਂ। ਲਓ ਵੀ ਮਿੱਤਰੋ, Johndeer ਵਾਲਾ ਲਾਈ ਜਾਂਦਾ ਲਾਸਟ ਗੇੜਾ। ਇਹ ਤਾਂ ਆਪ ਹੀ ਲਾ ਦਈਏ, ਡਰਾਈਵਰ ਨੂੰ ਕਾਹਦੇ ਲਈ ਪੈਸੇ ਦੇਣੇ ਆ। ਚੱਲ ਥੱਲੇ, ਪਰੇ ਨੂੰ ਕਰ ਲਈਏ, ਖੇਤ ਚੋਂ ਬਾਹਰ ਹੀ ਨਿਕਲਿਆ ਪਿਆ। ਕੋਈ ਨਹੀਂ, ਮਾੜਾ ਮੋਟਾ ਬੀ ਹੋਰ ਪੈ ਜਾਊਗਾ ਤਾਂ ਥੋੜ੍ਹੀ ਜ਼ਿਆਦਾ ਉੱਗ ਜੂਗੀ। ਬਾਹਰ ਤਾਂ ਬੀ ਸਿੱਟਣ ਨਾਲੋਂ ਅੰਦਰ ਖੇਤ 'ਚ ਪਿਆ ਹੋਵੇ ਤਾਂ ਵਧੀਆ ਗੱਲ ਹੀ ਆ। ਹੈਲਪਰ ਜੇ ਬਲੌਕਡ। ਉਹ ਯਾਰ, ਉਹਨਾਂ ਨੇ ਆਪਸ 'ਚ ਫਸਾ ਲਿਆ ਹੋਣਾ ਸਵਰਾਜ ਤੇ Johndeer ਜਿਹੜੇ ਉਧਰ ਲਾਏ ਆ, ਉਹਨਾਂ ਦਾ ਵੀ ਪਤਾ ਨਹੀਂ ਕਿੰਨਾ ਕੰਮ ਰਹਿ ਗਿਆ। ਚੱਲ ਚੱਲ। ਲਓ ਬਈ, ਸਰ੍ਹੋਂ ਬੀਜੀ ਗਈ। ਹੁਣ ਲੱਗਦਾ ਨਾ ਪੂਰਾ ਬੀਜਿਆ ਹੋਇਆ ਵਾਹਣ, ਗੱਲਬਾਤ ਹੀ ਸਿਰਾ ਆ ਹੁਣ ਤਾਂ। ਤੇ ਇਹਨੂੰ ਉਧਰ ਲੈ ਜਾਂਗੇ ਮਸ਼ੀਨ ਤੇ। ਮਸ਼ੀਨ ਹਜੇ ਤਾਂ ਕਾਹਦੇ ਲਈ ਧਵਾਉਣੀ ਆ, ਕਣਕ ਵੀ ਬੀਜਾਂਗੇ ਇਹਦੇ ਨਾਲ। ਐਂ ਹੀ ਘਰੇ ਲਾ ਦਾਂਗੇ, ਟਰੈਕਟਰ ਵੀ ਬਾਅਦ 'ਚ ਹੀ ਧਵਾਵਾਂਗੇ। ਉਧਰ ਚੱਲਦੇ ਆਂ, ਦੇਖਦੇ ਆਂ ਕੀ ਨਿਹਾਲ ਕੀਤਾ।
ਚੱਲ ਚੱਲ, ਕਿੱਧਰ ਚੱਲ ਗਏ? ਦੀਂਹਦੇ ਹੀ ਨਹੀਂ ਬਈ। ਉਹ ਪਰਲੇ ਪਾਸੇ ਲੱਗੇ ਹੋਏ ਆ। ਵਾਹ ਤਾਂ ਬਈ ਇਹਨਾਂ ਨੇ ਤਾਂ ਮਿੰਟ ਹੀ ਮਾਰਿਆ। ਮੈਂ ਮਾੜਾ ਜਿਹਾ ਪਾਸੇ ਗਿਆ ਤੇ ਇਹਨਾਂ ਨੇ ਮਿੰਟਾਂ 'ਚ ਹੀ ਵਾਹਣ ਵਾਹਤਾ। ਇੱਥੇ ਫਸਾਏ ਖੜੇ ਆ। ਇੱਧਰੋਂ ਉਹ ਲੈ ਆਇਆ ਹੋਣਾ, ਇੱਧਰੋਂ ਇਹਨੇ ਪੂਰਾ ਕਰਤਾ ਤੇ ਇੱਥੇ ਆ ਕੇ ਆਪਸ 'ਚ ਮਿਲ ਗਏ। ਐਂ ਹੀ ਹੋਇਆ ਹੋਣਾ। ਲਓ ਬਈ, ਵਾਹਣ ਆਪਣਾ ਤਿਆਰ ਆ ਆਲੂ ਬੀਜਣ ਵਾਸਤੇ ਤੇ ਉਧਰ ਸਰੋਂ ਵੀ ਬੀਜਤੀ। ਹੁਣ ਅਗਲੀ ਵੀਡੀਓ 'ਚ ਇੱਥੇ ਬੀਜਾਂਗੇ ਆਲੂ। ਪਹਿਲਾਂ ਰੋਟਾਵੇਟਰ ਮਾਰ ਕੇ ਪਿੱਛੇ ਲਾ ਦਾਂਗੇ ਆਲੂਆਂ ਵਾਲੀ ਮਸ਼ੀਨ, ਬੀਜ ਦਾਂਗੇ ਆਲੂ। ਚਲੋ ਠੀਕ ਆ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਆਂ ਅਗਲੀ ਵੀਡੀਓ 'ਚ।